ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਗੁਰੂ ਨਾਨਕ ਦੇਵ ਸਿੱਖ ਸੇਵਾ ਸੰਸਥਾ ਪੰਜਾਬ ਵੱਲੋਂ ਇਤਿਹਾਸਕ ਮਾਝੇ ਦੇ ਨਗਰ ਮਾੜੀ ਕੰਬੋਕੇ ਦੇ ਗੁਰਦੁਆਰਾ ਜਨਮ ਸਥਾਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ ਵਿਖੇ ਫ੍ਰੀ ਸਿਲਾਈ ਸੈਂਟਰ ਅਤੇ ਟਿਊਸ਼ਨ ਸੈਂਟਰ ਦਾ ਉਦਘਾਟਨ ਅੱਜ ਕੀਤਾ ਗਿਆ। ਇਸ ਮੌਕੇ ਸੂਬਾ ਅਮਰੀਕ ਸਿੰਘ, ਸੂਬਾ ਰਤਨ ਸਿੰਘ, ਕੁਲਵਿੰਦਰ ਸਿੰਘ ਕੁੱਕੀ, ਅਨੋਖ ਸਿੰਘ ਭੱਟੀ, ਸਾਹਿਬ ਸਿੰਘ ਪ੍ਰਧਾਨ, ਗੁਰਮੇਜ ਸਿੰਘ ਮਠਾੜੂ ਆਦਿ ਨੇ ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਸੰਸਥਾ ਦਾ ਇਹ ਮਕਸਦ ਹੈ ਕਿ ਸਿੱਖ ਬੱਚੇ ਬੱਚੀਆਂ ਨੂੰ ਗੁਰੂ ਘਰਾਂ ਜੋੜਨਾ ਅਤੇ ਕਿੱਤਾ ਮੁਖੀ ਬਣਾਉਣਾ। ਉਹਨਾਂ ਕਿਹਾ ਕਿ ਇਹ ਸਿਲਾਈ ਸੈਂਟਰ ਅਤੇ ਟਿਊਸ਼ਨ ਸੈਂਟਰ ਹਰੇਕ ਪਿੰਡ ਵਿੱਚ ਖੋਲ੍ਹੇ ਜਾਣਗੇ, ਜਿਸ ਵਿੱਚ ਬਿਨਾਂ ਕੋਈ ਫੀਸ ਦਿੱਤਿਆਂ ਬੱਚੀਆਂ ਸਿਲਾਈ ਅਤੇ ਟਿਊਸ਼ਨ ਹਾਸਲ ਕਰ ਸਕਣਗੇ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪ੍ਰੇਮ ਸਿੰਘ ਹਲਵਾਈ, ਕਾਰ ਸਿੰਘ ਦਿੱਲੀ ਵਾਲੇ, ਰਣਜੀਤ ਸਿੰਘ, ਕਾਮਰੇਡ ਹੀਰਾ ਸਿੰਘ ਮਾੜੀ ਕੰਬੋਕੇ ਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ, ਜਿਨ੍ਹਾਂ ਨੇ ਇਹਨਾਂ ਆਗੂਆਂ ਦਾ ਸਵਾਗਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇ ਸਿੱਖ ਸੰਸਥਾ ਵੱਲੋਂ ਅੱਜ ਮਿਤੀ 30/6/2024 ਨੂੰ ਜਨਮ ਸਥਾਨ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਕੰਬੋਕੀ ਮਾੜੀ, ਜ਼ਿਲ੍ਹਾ ਤਰਨਤਾਰਨ ਵਿੱਚ ਪਹੁੰਚੇ ਹਾਂ। ਇਸ ਸੰਸਥਾ ਦੇ ਮੁਖੀ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਡਾਕਟਰ ਗੁਰਪ੍ਰਕਾਸ਼ ਸਿੰਘ ਜੀ ਆਸਟ੍ਰੇਲੀਆ ਤੋਂ, ਰਿੰਕੂ ਜੀ ਆਸਟ੍ਰੇਲੀਆ ਤੋਂ, ਡਾਕਟਰ GS Matharu ਸਾਹਿਬ ਅਜਨਾਲਾ ਤੋਂ। ਅੱਜ ਇੱਥੇ ਪਿਛਲੇ ਵਾਰ ਫਾਰਮ ਵੀ ਭਰੇ ਗਏ ਸੀ ਕੱਚਿਆਂ ਕੋਠਿਆਂ ਦੇ, ਅੱਜ ਵੀ ਭਰੇ ਆ। ਅੱਜ ਇੱਥੇ ਸਿਲਾਈ ਸੈਂਟਰ ਦਾ ਜਿਹੜਾ ਸ਼ੁਭ ਆਰੰਭ ਆ, ਉਹ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਥੇ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਹਦਾ ਕਿਸੇ ਕਿਸਮ ਦੀ ਕੋਈ ਵੀ ਸਿੱਖਣ ਵਾਲੇ ਕਿਸੇ ਬੱਚੇ ਦੇ ਕੋਲੋਂ ਫੀਸ ਜਾਂ ਚੰਦਾ ਨਹੀਂ ਲਿਆ ਜਾਏਗਾ। ਇਹਦੇ ਵਿੱਚ ਕੈਂਚੀਆਂ ਤੇ ਸਿਲਾਈ ਦਾ ਜਿਹੜਾ ਸਮੱਗਰੀ ਆ, ਉਹ ਸੰਸਥਾ ਦੇ ਮੁਖੀ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦੇ ਰਹੇ ਆ ਤੇ ਬਾਬਾ ਸੁੱਖਾ ਸਿੰਘ ਜੀ।
ਹਾਂਜੀ ਸਰ, ਅੱਜ ਮਾੜੀ ਕੰਬੋਕਿਆਂ ਦੇ ਵਿੱਚ ਆਏ ਜੇ, ਕੀ ਮਾਮਲਾ ਹੈ ਪੂਰਾ ਜੀ?
ਹਾਂਜੀ, ਮੈਂ ਸਾਹਿਬ ਸਿੰਘ ਨਾਮਧਾਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਿੰਘ ਨਾਮਧਾਰੀ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਇੱਥੇ ਮਾੜੀ ਕੰਬੋਕੇ ਪਿੰਡ, ਜਿਹੜੇ ਸ਼ਹੀਦ, ਮਹਾਨ ਸ਼ਹੀਦ ਸਾਡੇ ਸਿੱਖ ਜਰਨੈਲ ਯੋਧੇ ਬਾਬਾ ਸੁੱਖਾ ਸਿੰਘ ਜੀ ਦਾ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਹਰਿਮੰਦਰ ਸਾਹਿਬ ਤੋਂ ਵੱਢ ਕੇ ਖੜਿਆ ਸੀ, ਉਹਨਾਂ ਦੇ ਪਿੰਡ ਆਏ ਹਾਂ। ਇੱਥੇ ਅਸੀਂ ਇੱਕ ਫ੍ਰੀ ਸਿਲਾਈ ਸੈਂਟਰ ਖੋਲ੍ਹ ਰਹੇ ਹਾਂ ਔਰ ਜਿਹੜੇ ਕਿਰਤੀ ਪਰਿਵਾਰ ਨੇ, ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ, ਜਿਨ੍ਹਾਂ ਦੀਆਂ ਕੋਠਿਆਂ ਵਾਲੀਆਂ ਜਿਹੜੀਆਂ ਛੱਤਾਂ ਨੇ, ਉਹ ਵੀ ਕਾਨਿਆਂ ਦੀਆਂ ਪਈਆਂ ਹੋਈਆਂ ਨੇ, ਬਾਲੇ ਪਏ ਨੇ, ਉਹਨਾਂ ਦੇ ਫਾਰਮ ਫ੍ਰੀ ਭਰੇ ਜਾ ਰਹੇ ਆ, ਜਿਹੜੇ ਕਿ ਸੈਂਟਰ ਗੌਰਮੈਂਟ ਵੱਲੋਂ ਸਕੀਮ ਹੈ, ਜਿਹੜੇ 1,70,000 ਰੁਪਈਆ, ਉਹਨਾਂ ਦੇ ਫਾਰਮ ਜਿਹੜੇ ਫ੍ਰੀ ਭਰੇ ਜਾ ਰਹੇ ਆ। ਤਕਰੀਬਨ ਅਸੀਂ ਕੋਈ 500-600 ਦੇ ਘਰ ਜਿਹੜੇ ਜਿਨ੍ਹਾਂ ਦੇ ਫਾਰਮ ਭਰ ਦਿੱਤੇ ਆ। ਔਰ ਨਾਲ ਇੱਥੇ ਅਸੀਂ ਫ੍ਰੀ ਇੱਕ ਸਿਲਾਈ ਸੈਂਟਰ ਖੋਲ੍ਹ ਰਹੇ ਹਾਂ। ਨਾਲ ਇੱਥੇ ਇੱਕ ਫ੍ਰੀ ਟਿਊਸ਼ਨ ਸੈਂਟਰ ਖੋਲ੍ਹੇਗਾ ਜਿਹੜੇ ਬੱਚੇ ਪੜ੍ਹਨਗੇ। ਉਸ ਤੋਂ ਬਾਅਦ ਜਿਹੜੇ ਬੱਚੇ ਹੋਣਗੇ, ਜਿਹੜੇ ਪਲੱਸ 2 ਤੋਂ ਬਾਅਦ ਨੇ, ਉਹ ਬੱਚੇ ਜਿਨ੍ਹਾਂ ਦੀ ਕੋਈ ਮੁਸ਼ਕਲ ਹੋਏਗੀ, ਨਹੀਂ ਪੜ੍ਹ ਸਕਣਗੇ, ਉਹਨਾਂ ਨੂੰ ਅਸੀਂ ਜਿਹੜੀ ਉਹਨਾਂ ਦੀ ਫੀਸ ਆ ਯੂਨੀਵਰਸਿਟੀ ਦੀ, ਉਹ ਵੀ ਸਾਡੀ ਸੰਸਥਾ ਵੱਲੋਂ ਦਿੱਤੀ ਜਾਏਗੀ। ਇਹ ਜਿਹੜਾ ਸਾਰਾ ਕੰਮ ਆ, ਇਹ ਸਾਰੇ ਦਾ ਸਾਰਾ ਜਿਹੜਾ ਸਿਲਸਿਲਾ, ਇਹ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਔਰ ਨਾਮਧਾਰੀ ਮੁਖੀ ਜਿਹੜੇ ਸਾਡੇ ਇਸ ਵੇਲੇ ਮੌਜੂਦਾ ਮੁਖੀ ਨੇ ਸ੍ਰੀ ਠਾਕੁਰ ਦਲੀਪ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਸਾਰਾ ਜਿਹੜਾ ਕਾਰਜ ਕਰ ਰਹੇ ਹਾਂ, ਤਾਂ ਜੋ ਜਿਹੜਾ ਸਾਡਾ ਸਿੱਖ ਪੰਥ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੀ ਸੰਸਥਾ ਦਾ ਮੁੱਖ ਮਕਸਦ ਕੀ ਹੈ ਜੀ?
ਸਾਡੀ ਸੰਸਥਾ ਦਾ ਮੁੱਖ ਮਕਸਦ ਇਹ ਹੈ ਜੀ, ਜਿਹੜੇ ਸਾਡੇ ਸਿੱਖ ਭਰਾ ਜਿਹੜੇ ਗਰੀਬ ਨੇ, ਕਿਸੇ ਕਾਰਨ ਵਸ ਹੋ ਕੇ ਉਹ ਮਤਲਬ ਦੂਸਰੇ ਧਰਮਾਂ ਦੇ ਵਿੱਚ ਆਪਣਾ ਧਰਮ ਛੱਡ ਰਹੇ ਨੇ, ਉਹਨਾਂ
ਆਓ, ਆਓ। ਉੱਪਰਲੇ ਬੰਨੇ। ਪਾਪਾ ਜੀ, ਰੁਕ ਜਾਓ।